ਅੱਜ ਜੋ ਪੰਜਾਬ ਦੇ ਵਿੱਚ ਹਾਲਾਤ ਚੱਲ ਰਹੇ, ਪੂਰੀ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਬੁਖਲਾਈ ਹੋਈ ਹੈ। ਜਗਜੀਤ ਸਿੰਘ ਡੱਲੇਵਾਲ ਜੋ 120-25 ਦਿਨਾਂ ਤੋਂ ਮਰਨ ਵਰਤ ਤੇ ਆ, ਉਹਨਾਂ ਨੇ ਅੰਨ ਖਾਧਾ ਨਹੀਂ। ਉਹਨੂੰ ਪਹਿਲੀ ਜਿਹੜੀ ਮੀਟਿੰਗ 19 ਤਰੀਕ ਨੂੰ ਹੋਈ ਹੈ, 19 ਤਰੀਕ ਨੂੰ ਜਿਹੜੀ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਸੀ, ਬਾਕੀ ਆਗੂਆਂ ਦੇ ਨਾਲ ਧੋਖੇ ਨਾਲ ਵਿਸ਼ਵਾਸਘਾਤ ਕਰਦਿਆਂ ਉਸ ਬਿਮਾਰ ਬੰਦੇ ਨੂੰ ਵੀ ਡਿਟੇਨ ਕੀਤਾ ਹੋਇਆ। ਡਿਟੇਨ ਕਰਕੇ ਉਹਨੂੰ ਕਦੀ ਕਿਤੇ ਖੜਿਆ, ਕਦੀ ਕਿਤੇ ਖੜਿਆ, ਮੁੜ ਕੇ ਉਹਨੂੰ ਜਲੰਧਰ ਖੜਿਆ, ਜਲੰਧਰ ਤੋਂ ਬਾਅਦ ਉਹਨੂੰ ਚੁੱਕ ਕੇ ਪਟਿਆਲੇ ਖੜਿਆ, ਹੁਣ ਪਾਰਕ ਹਸਪੀਟਲ ਪ੍ਰਾਈਵੇਟ 'ਚ ਰੱਖਿਆ ਹੋਇਆ। ਉਧਰ ਹਾਈ ਕੋਰਟ 'ਚ ਕੀ ਕਹਿ ਰਹੇ ਪੰਜਾਬ ਸਰਕਾਰ? ਕਹਿ ਰਹੇ ਵੀ ਅਸੀਂ ਤਾਂ ਉਹਨੂੰ ਹਿਰਾਸਤ 'ਚ ਲਿਆ ਹੀ ਨਹੀਂਗਾ। ਜੇ ਨਹੀਂ ਹਿਰਾਸਤ ਲਿਆ, ਫਿਰ ਪਹਿਰਾ ਕਾਹਦੇ ਵਾਸਤੇ ਲਾਇਆ ਉੱਥੇ? ਉੱਥੇ ਜਿਹੜੀ ਨਾਕਾਬੰਦੀ ਕੀਤੀ ਆ ਤੁਸੀਂ, ਉਹਨੂੰ ਕਿਸੇ ਨੂੰ ਮਿਲਣ ਨਹੀਂ ਦੇ ਰਹੇ, ਉਹ ਕਾਹਦੇ ਵਾਸਤੇ ਕੀਤੀ ਆ? ਤੇ ਠੀਕ ਹੈ, ਉਹ ਜੇ ਉਹ ਆਪਣੇ ਆਪ ਹੀ ਉਹ ਹਸਪਤਾਲ ਦੇ ਵਿੱਚ ਆ ਤੇ ਉਹਦਾ ਪਰਿਵਾਰ ਦੇਖਭਾਲ ਕਰੇ, ਤੁਹਾਡੀ ਜ਼ਿੰਮੇਵਾਰੀ ਕਿਹਨੇ ਲਾਈ ਉੱਥੇ? ਇਸ ਕਰਕੇ ਹਰ ਝੂਠ, ਮਕਾਰੀ ਤੇ ਸਭ ਕੁਝ ਹੱਦਾਂ ਪਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਕਰ ਚੁੱਕੀ ਆ, ਇਹ ਸਾਰੇ ਦੇਸ਼ ਦੇ, ਦੁਨੀਆ ਦੇ ਤੇ ਪੰਜਾਬ ਦੇ ਲੋਕ ਵੇਖ ਰਹੇ ਆ ਬੜੀ ਚੰਗੀ ਤਰ੍ਹਾਂ। ਇਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ ਤੇ ਉਸ ਆਪਣੇ ਜਗਜੀਤ ਸਿੰਘ ਡੱਲੇਵਾਲ ਤੋਂ ਜਿਹੜੀ ਨਾਕਾਬੰਦੀ ਕੀਤੀ, ਉਹ ਸਾਰੀ ਚੁੱਕੀ ਜਾਵੇ, ਉਹਨਾਂ ਸਾਰੇ ਕਿਸਾਨ ਆਗੂਆਂ ਦੇ ਹਵਾਲੇ ਕੀਤਾ ਜਾਵੇ, ਪਿੰਡ ਵਾਲਿਆਂ ਦੇ ਹਵਾਲੇ ਕੀਤਾ ਜਾਵੇ, ਉਹਨਾਂ ਦੇ ਪਰਿਵਾਰ ਦੇ ਹਵਾਲੇ ਕੀਤਾ ਜਾਵੇ। ਉਹ ਆਪਣਾ ਉਹਦਾ ਜੋ ਵੀ ਜਿਸ ਤਰ੍ਹਾਂ ਵੀ ਉਹਨੇ ਆਪਣੀ ਜ਼ਿੰਦਗੀ ਗਾਂਹ ਜੋ ਵੀ ਮਰਨ ਵਰਤ ਜਾਰੀ ਰੱਖਣਾ, ਕੀ ਰੱਖਣਾ, ਉਹ ਫੈਸਲਾ ਉਹ ਜਥੇਬੰਦੀ ਕਰੇ ਜਾਂ ਉਹਨਾਂ ਦਾ ਫੋਰਮ ਕਰੇ ਜਾਂ ਦੋਨੋਂ ਫੋਰਮ ਕਰਨ। ਇਸ ਕਰਕੇ ਜੋ ਝੂਠ ਮਾਰ ਰਿਹਾ ਉਹ ਬੰਦ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜਾ ਡੱਲੇਵਾਲ ਪਿੰਡ ਦੇ ਵਿੱਚ ਰੋਸ ਪ੍ਰਦਰਸ਼ਨ ਵਜੋਂ ਪਿੰਡ ਦੇ ਲੋਕਾਂ ਨੇ ਭਗਵੰਤ ਮਾਨ ਦੀ ਸਰਕਾਰ ਦੀ ਧੋਖਾਧੜੀ ਦੇ ਖਿਲਾਫ ਤੇ ਡੱਲੇਵਾਲ ਨਾਲ ਜੋ ਸਲੂਕ ਕੀਤਾ ਜਾ ਰਿਹਾ ਉਸ ਦੇ ਖਿਲਾਫ ਪਿੰਡ ਦੇ ਵਿੱਚ ਧਰਨਾ ਲਾਇਆ ਹੈ ਉਹਨਾਂ ਦੇ ਪਰਿਵਾਰ ਨੇ, ਪਿੰਡ ਵਾਸੀਆਂ ਨੇ। ਉਹ ਤੋਂ ਵੀ ਡਰੀ ਹੋਈ ਹੈ ਸਰਕਾਰ। ਸਾਰੇ ਪਿੰਡ ਨੂੰ ਤਬਦੀਲ ਕੀਤਾ ਹੋਇਆ, ਛਾਉਣੀ 'ਚ, ਪੁਲਿਸ ਛਾਉਣੀ 'ਚ ਕੀਤਾ ਹੋਇਆ, ਬਾਹਰੋਂ ਕਿਸੇ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਪੰਜਾਬ 'ਚ ਛਾਪੇਮਾਰੀ ਕੀਤੀ ਕੱਲ੍ਹ ਇਹਨਾਂ ਨੇ। ਇਹ ਕੀ ਹੈ? ਇੰਨੀ ਘਬਰਾਈ ਹੋਈ ਹੈ ਆਪਣੀ ਪੰਜਾਬ ਦੀ ਸਰਕਾਰ ਕਿ ਉਹਨੂੰ ਪਿੰਡ 'ਚ ਧਰਨੇ ਤੋਂ ਵੀ ਡਰ ਲੱਗ ਰਿਹਾ ਅੱਜ। ਉਹਨਾਂ ਕਿਹੜੀ ਸੜਕ ਰੋਕੀ, ਕਿਹੜੀ ਰੇਲ ਰੋਕੀ ਆ, ਕਿਹੜੇ ਉਹ ਚੰਡੀਗੜ੍ਹ ਜਾ ਰਹੇ, ਕਿਹੜੀ ਤੁਹਾਡੀ ਦਿੱਲੀ ਜਾ ਰਹੇ ਆ? ਉਹ ਤਾਂ ਆਪਣੇ ਪਿੰਡ 'ਚ ਬੈਠੇ ਆ। ਤੇ ਪਿੰਡ 'ਚ ਜੇ ਪਿੰਡ ਤੇ ਬੈਠੇ ਤਾਂ ਡਰ ਲੱਗਦਾ, ਤੇ ਇਹ ਤੋਂ ਸਾਫ਼ ਜ਼ਾਹਰ ਆ ਭਗਵੰਤ ਮਾਨ ਦੀ ਸਰਕਾਰ ਜਿਹੜੀ ਆਪਦੇ ਪੱਲੇ ਕੁਝ ਨਹੀਂ ਹੈਗਾ, ਡਰੀ ਹੋਈ ਆ, ਘਬਰਾਈ ਹੋਈ ਆ ਤੇ ਬੈਕਫੁੱਟ ਤੇ ਆ। ਇਹ ਤੋਂ ਸਾਫ਼ ਜ਼ਾਹਰ ਹੋ ਗਿਆ। ਤੇ ਅਸੀਂ ਕਹਾਂਗੇ ਕਿ ਉੱਥੋਂ ਪੁਲਿਸ ਛਾਉਣੀ ਜਿਹੜੀ ਬਣਾਈ ਹੋਈ ਆ ਪਿੰਡ ਡੱਲੇਵਾਲ ਤੇ, ਉਹ ਢਾਈ ਜਾਵੇ ਤੇ ਲੋਕਾਂ ਨੂੰ ਉੱਥੇ ਖੁੱਲ੍ਹੇ ਤੌਰ ਤੇ ਉਸ ਧਰਨੇ ਜਾਣ ਦਿੱਤਾ ਜਾਵੇ। ਇਹ ਕਿੱਧਰ ਦੀ ਡੈਮੋਕ੍ਰੇਸੀ ਹੈ? ਇਹ ਡੈਮੋਕ੍ਰੇਸੀ ਕਹੋਗੇ ਇਹਨੂੰ? ਕਿਹੜਾ ਜਿਹੜਾ ਬੁਰਕਾ ਪਾਇਆ ਹਿੰਦੁਸਤਾਨ 'ਚ, ਪੰਜਾਬ 'ਚ ਬੜੀ ਡੈਮੋਕ੍ਰੇਸੀ ਹੈ 77 ਸਾਲ ਤੋਂ, ਆਹ ਡੈਮੋਕ੍ਰੇਸੀ ਹੈ?
ਕਿ ਆਪਣੇ ਰੋਸ ਪ੍ਰਦਰਸ਼ਨ ਵਾਸਤੇ ਤੁਸੀਂ ਪਿੰਡ 'ਚ ਵੀ ਧਰਨਾ ਦੇਣ ਤੋਂ ਜਿਹੜਾ ਵਾ ਧਰਨਾ ਦੇਣ ਤੋਂ ਮਨਾਹੀ ਕਰ ਰਹੇ ਜੋ, ਉੱਥੇ ਵੀ ਲੋਕਾਂ ਨੂੰ ਰੋਕ ਰਹੇ ਜੋ, ਉੱਥੇ ਵੀ ਲੋਕਾਂ ਨੂੰ ਜਿਹੜੀ ਇਹ ਪੁਲਿਸ ਛਾਉਣੀ ਬਣਾਈ ਹੋਈ ਹੈ ਪਿੰਡ ਨੂੰ ਵੀ, ਤੇ ਦੂਜੇ ਬੰਨੇ ਤੁਸੀਂ ਜ਼ੁਲਮ ਜ਼ਬਰ ਕਰ ਰਹੇ ਜੋ। ਜਿਹੜਾ ਤੁਸੀਂ ਜ਼ੁਲਮ ਜ਼ਬਰ ਕਿਸਾਨ ਲਹਿਰ ਨਾਲ ਕਰ ਰਹੇ ਜੋ, ਕਿਸਾਨਾਂ ਨਾਲ ਕਰ ਰਹੇ ਜੋ, ਪੰਜਾਬ ਦੇ ਕਿਸਾਨਾਂ ਨਾਲ ਕਰ ਰਹੇ, ਸ਼ੰਭੂ ਖਨੌਰੀ ਕੀਤਾ ਤੇ ਡੱਲੇਵਾਲ ਸਾਹਿਬ ਜੋ ਬਿਮਾਰ ਪਏ ਹੋਏ ਆ, ਜੋ ਮਰਨ ਵਰਤ ਤੇ ਆ, ਉਹਨਾਂ ਨਾਲ ਤੁਸੀਂ ਜੋ ਸਲੂਕ ਕਰ ਰਹੇ, ਲੋਕ ਆਪਣਾ ਰੋਸ ਪ੍ਰਦਰਸ਼ਨ ਕਰਨ, ਕੀ ਕਰਨ ਹੋਰ? ਆਪਣੇ ਪਿੰਡ 'ਚ ਵੀ ਨਾ ਕਰਨ। ਇਸ ਕਰਕੇ ਭਗਵੰਤ ਮਾਨ ਦੀ ਸਰਕਾਰ ਨੂੰ ਚੇਤਾਵਨੀ ਆ, ਉੱਥੋਂ ਆਪਣਾ ਢਾਓ ਜੋ ਵੀ ਹੈਗਾ, ਆਪਣੀਆਂ ਜਿਹੜੀਆਂ ਫੋਰਸਾਂ ਲਾਈਆਂ, ਪੁਲਿਸ ਲਾਈ ਆ, ਉਹ ਢਾਓ ਤੇ ਲੋਕਾਂ ਨੂੰ ਆਪਣੇ ਜਮਹੂਰੀ ਹੱਕ ਜਿਹੜੇ ਆ ਉਹਦੇ ਅਨੁਸਾਰ ਆਪਣੇ ਧਰਨੇ ਪ੍ਰਦਰਸ਼ਨ ਕਰਨ ਦਿਓ। ਇਸ ਦੇ ਨਾਲ ਅੱਜ ਜਿਹੜਾ ਪੁਆਧ ਦੇ ਵਿੱਚ ਨਥਾਣਾ ਸਾਹਿਬ ਗੁਰਦੁਆਰੇ 'ਚ ਕੋਈ ਰੱਖਿਆ ਸੀ, ਮਾਨ ਸਨਮਾਨ ਸਮਾਰੋਹ ਰੱਖਿਆ ਸੀ ਉਹਨਾਂ ਦਾ, ਪੁਆਧ ਵਾਲੇ ਵਾਸੀਆਂ ਦਾ, ਜਿਹੜੇ ਲੰਗਰਾਂ ਦੀ ਸੇਵਾ ਕਰਦੇ ਰਹੇ ਆ, ਜਿਹੜੇ ਉੱਥੇ ਪੂਰਾ 13 ਮਹੀਨੇ ਸਾਲ ਜਿਹੜਾ ਉੱਥੇ ਲੋਕਾਂ ਦਾ ਜਿਹੜਾ ਵਾ ਲੰਗਰ ਪਹੁੰਚਾਉਂਦੇ ਰਹੇ ਆ, ਹੋਰ ਬਾਕੀ ਚੀਜ਼ਾਂ ਵਸਤਾਂ ਪਹੁੰਚਾਉਂਦੇ ਰਹੇ ਆ, ਜਾਂ ਉਹਨਾਂ ਨੇ ਹੁਣ ਟਰਾਲੀਆਂ ਲੱਭਣ 'ਚ ਜਾਂ ਦੂਜਾ 'ਚ ਆਪਣਾ ਰੋਲ ਨਿਭਾਇਆ ਵਾ, ਉਹਨਾਂ ਦਾ ਇੱਕ ਮਾਨ ਸਨਮਾਨ ਸਮਾਰੋਹ ਰੱਖਿਆ ਹੋਇਆ ਸੀ। ਉਸ ਤੋਂ ਵੀ ਡਰ ਗਈ ਸਰਕਾਰ, ਉਹ ਵੀ ਉੱਥੇ ਗੁਰਦੁਆਰੇ ਨਹੀਂ ਹੋਣ ਦਿੱਤਾ, ਉੱਥੇ ਵੀ ਗੁਰਦੁਆਰੇ ਸਾਰਾ ਪੁਲਿਸ ਛਾਉਣੀ 'ਚ ਤਬਦੀਲ ਕੀਤਾ। ਇਹ ਕਿੱਥੇ ਕਿੱਥੇ ਪੁਲਿਸ ਲਾਏਗਾ? ਪੰਜਾਬ ਦੇ 13,000 ਪਿੰਡ ਆ, ਇੰਨੀ ਪੁਲਿਸ ਹੈਗੀ ਆ? 13,000 ਪਿੰਡਾਂ 'ਚ ਲਾ ਲੇਗਾ? ਇਹ ਦੇਖ ਲਾ, ਇਹ ਦੇਖ ਲਾ, ਇਹ ਸਾਰਾ ਆਪਣਾ ਹਿਸਾਬ ਕਿਤਾਬ ਪੰਜਾਬ ਦੀ ਸਰਕਾਰ ਲਾ ਲੇ। ਦੂਸਰਾ, ਇਸ ਦੇ ਨਾਲ ਅਸੀਂ ਜੋ 28 ਤਰੀਕ ਦੇ ਧਰਨੇ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਰੱਖੇ ਗਏ ਆ, ਉਹਨਾਂ ਦੇ ਵਿੱਚ ਪੂਰੀ ਸ਼ਮੂਲੀਅਤ ਕਰਨ ਦਾ ਫੈਸਲਾ ਦੋਨਾਂ ਫੋਰਮਾਂ ਨੇ ਕੀਤਾ ਹੋਇਆ, ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕੀਤਾ ਹੋਇਆ। ਵੱਡੀ ਗਿਣਤੀ 'ਚ ਕਿਸਾਨ ਜਿਹੜੇ ਆ ਉਹ ਜਾਣਗੇ ਤੇ ਪੂਰੀਆਂ ਤਿਆਰੀਆਂ ਜਿਹੜੀਆਂ ਵਾ ਉਹ ਮੁਕੰਮਲ ਕਰ ਲਈਆਂ ਗਈਆਂ। ਇਸ ਤਰ੍ਹਾਂ 31 ਮਾਰਚ ਤੋਂ ਜੋ ਧਰਨੇ ਲੱਗ ਰਹੇ ਆ ਮੰਤਰੀਆਂ ਦੇ ਅਗਾੜੀ, ਜੋ ਵੀ ਹੈਗੇ ਆ, ਬਾਕੀ ਦੇ ਜਿਹੜੇ ਇਹਨਾਂ ਦੇ ਕੋਈ ਹੈਗੇ ਆ ਵੱਡੇ ਆਪਣੇ ਐਮਐਲਏ ਵਗੈਰਾ ਹੈਗੇ ਆ, ਉਹਨਾਂ ਦੇ ਘਰਾਂ ਅੱਗੇ ਜੋ ਧਰਨੇ ਲੱਗ ਰਹੇ ਪੂਰੇ ਪੰਜਾਬ ਦੇ ਵਿੱਚ, ਉਹਨਾਂ ਦੀਆਂ ਵੀ ਤਿਆਰੀਆਂ ਚੱਲ ਰਹੀਆਂ ਜ਼ੋਰ ਨਾਲ, ਉਹ ਵੀ ਮੁਕੰਮਲ ਆ। ਦੋਨੋਂ ਧਰਨੇ ਚੜ੍ਹਦੀ ਕਲਾ ਨਾਲ ਲੱਗਣਗੇ, ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ ਨਿਕਲਣਗੇ ਤੇ ਆਪਣੀ